ਬਿਲਕੁਲ ਜੀ, ਨਹਿਰ ਚੋਂ ਪਿੱਛੋਂ ਪਾਣੀ ਦਾ ਵਹਾਅ ਜ਼ਿਆਦਾ ਆ ਗਿਆ, ਜਿਹਦੇ ਕਰਕੇ ਜੋ ਸੂਆ ਹੈ ਅੱਜ ਤਾਮਕੋਟ ਦੇ ਕੋਲੇ ਇਹ ਟੁੱਟਿਆ ਔਰ ਉਹਦੇ ਨਾਲ ਰੱਲਾ, ਤਾਮਕੋਟ ਤੇ ਭੋਪਾਲ ਦਾ ਲਗਭਗ 500-600 ਕਿੱਲਾ ਜਿਹੜਾ ਹੈ ਕਣਕ ਦਾ ਨੁਕਸਾਨ ਹੋਇਆ। ਕੁਝ ਆਲੂ ਬੀਜੇ ਹੋਏ ਸੀ ਸਾਡੇ ਕਿਸਾਨ ਭਰਾਵਾਂ ਨੇ, ਉਹਦਾ ਵੀ ਨੁਕਸਾਨ ਹੋਇਆ। ਔਰ ਇਹਦੇ ਸੰਬੰਧ 'ਚ ਮੰਤਰੀ ਜੀ ਨਾਲ ਵੀ ਗੱਲ ਕੀਤੀ ਹੈ, ਇਰੀਗੇਸ਼ਨ ਮਿਨਿਸਟਰ ਸਾਹਿਬ ਨਾਲ, ਐਸਡੀਐਮ ਸਾਹਿਬ ਤੇ ਸਾਰੇ ਹੋਰ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਨੇ ਔਰ ਇਰੀਗੇਸ਼ਨ ਡਿਪਾਰਟਮੈਂਟ ਦੇ ਅਧਿਕਾਰੀ ਵੀ ਆਏ ਨੇ ਵੀ ਕਿੰਨਾ ਕਾਰਨਾਂ ਕਰਕੇ ਇਹ ਹੋਇਆ, ਜਿਹੜੇ ਅਧਿਕਾਰੀ ਇਹਦੇ ਲਈ ਜ਼ਿੰਮੇਵਾਰ ਹੈ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ। ਬਾਕੀ ਇਹ ਜਿਹੜਾ ਨੁਕਸਾਨ ਹੋਇਆ ਫਸਲ ਦਾ, ਉਸ ਦੀ ਗਰਦੌਰੀ ਕਰਾ ਕੇ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜੋ ਵੀ ਮੁਆਵਜ਼ਾ ਬਣਦਾ ਉਹ ਛੇਤੀ ਤੋਂ ਛੇਤੀ ਅਸੀਂ ਸਾਡੇ ਕਿਸਾਨ ਭਰਾਵਾਂ ਨੂੰ ਦਿਵਾਵਾਂਗੇ। ਔਰ ਹੁਣ ਸਾਰੇ ਜਿੱਥੇ ਉਹ ਪਾੜ ਇੱਕ ਵਾਰੀ ਊਂ ਬੰਦ ਕਰਨ ਦਾ ਮਤਲਬ ਠੇਕਾ ਵੀ ਹੋਇਆ, ਉੱਥੇ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕੀਤੀ ਹੈ, ਉਹ ਵੀ ਸਹਿਮਤ ਹੋਏ ਨੇ ਕਿ ਆਪਾਂ ਉਹ ਪਾਣੀ ਨੂੰ ਬੰਦ ਕਰੀਏ ਤਾਂ ਜੋ ਜਿਹੜੀਆਂ ਹੋਰ ਫਸਲਾਂ ਦਾ ਨੁਕਸਾਨ ਨਾ ਹੋ ਸਕੇ।
ਐਮਐਲਏ ਸਾਹਿਬ, ਇੱਕ ਨਾ ਜਿਹੜੀ ਜਗ੍ਹਾ ਤੇ ਪਾਣੀ ਟੁੱਟਿਆ ਗਾ, ਉੱਥੇ ਕਿਸਾਨ ਸਵੇਰੇ ਵੀ ਗੱਲ ਕਰ ਰਹੇ ਸੀ, ਕਹਿੰਦੇ ਯਾਰ ਜਦੋਂ ਮੁਆਵਜ਼ੇ ਦੀ ਗੱਲ ਚੱਲੂ ਹੌਲੀ ਹੌਲੀ ਚਲੋ ਕਿਵੇਂ ਮੁਆਵਜ਼ਾ ਮਿਲੂ, ਪਰ ਜੇ ਅਸੀਂ ਗੱਲ ਕਰੀਏ ਸਾਡੇ ਵਾਹਣਾਂ 'ਚ ਕਹਿੰਦੇ ਲਗਭਗ ਰੇਗ ਆ ਜਿਹੜੀ 4-4 5-5 ਫੁੱਟ ਭਰ ਗਈ, ਉਹਦਾ ਅਸੀਂ ਕੀ ਕਰਾਂਗੇ? ਫਸਲਾਂ ਦਾ ਮੁਆਵਜ਼ਾ ਤਾਂ ਮਿਲ ਜੂ ਸਾਡਾ, ਤਾਂ ਉਸੇ ਤੇ ਕਹਿੰਦੇ 5-5 ਲੱਖ ਰੁਪਇਆ ਲੱਗ ਜੂਗਾ।
ਨਹੀਂ, ਚਲੋ ਉਹ ਰਲ ਮਿਲ ਕੇ ਇੱਥੇ ਹੁਣ ਵੀ ਗੱਲ ਹੋਈ ਹੈ, ਕਿਸਾਨ ਭਰਾਵਾਂ ਨਾਲ ਵੀ ਹੋਈ ਆ ਕਿ ਰਲ ਮਿਲ ਕੇ ਉਹ ਕਰਾਂਗੇ। ਜੇ ਕੁਝ ਸਰਕਾਰ ਵੱਲੋਂ ਜਿੰਨਾ ਹੋ ਸਕਦਾ ਹੋਇਆ ਸਰਕਾਰ ਵੱਲੋਂ ਕਰਾਂਗੇ, ਨਹੀਂ ਅਸੀਂ ਸਾਰੇ ਆਪਦੇ ਰਲ ਮਿਲ ਕੇ ਕੋਈ ਟਰੈਕਟਰ ਦੇਤਾ, ਕਿਸੇ ਨੇ ਤੇਲ ਦੇਤਾ, ਉਸ ਤਰੀਕੇ ਨਾਲ ਅਸੀਂ ਭਾਈਚਾਰਕ ਤਰੀਕੇ ਨਾਲ ਜੇ ਕਿਸੇ ਇੱਕ ਕਿਸਾਨ ਭਰਾ ਦਾ ਨੁਕਸਾਨ ਹੋਇਆ ਉਹਦੀ ਵੀ ਅਸੀਂ ਪੂਰਤੀ ਕਰਾਂਗੇ।
ਕਿਵੇਂ ਸੂਆ ਟੁੱਟਿਆ?
ਨੁਕਸਾਨ ਬਹੁਤ ਹੋ ਗਿਆ ਜੀ, 5-7 ਕਿੱਲੇ ਦਾ ਰੇਗ ਨਹੀਂ ਖਰਾਬ ਕਰਤੇ ਤੇ ਕਣਕ ਤਾਂ ਮਿਲਾ ਸੈਂਕੜੇ ਏਕੜਾਂ 'ਚ ਹੀ ਗਈ, ਨਾ ਇਹ ਤਾਮਕੋਟ ਦੀ ਨਾ ਰੱਲੇ ਦੀ।
ਹੂੰ ਹੂੰ
ਵੈਸੇ ਰੱਲੇ ਦੇ ਰਕਬੇ ਟੁੱਟਿਆ ਚਰਨਪ੍ਰੀਤ ਦੇ ਤੇ ਮਲਕੀਤ ਦੇ ਬਾਣ 'ਚ।
ਹੂੰ ਕਾਰਨ ਕੀ ਸੀ?
ਕਾਰਨ ਤਾਂ ਸਫਾਈ ਨਹੀਂ ਹੋਈ ਜੀ ਟਾਈਮ ਤੇ। ਜੇ ਟਾਈਮ ਤੇ ਸਫਾਈ ਹੁੰਦੀ, ਜੜਾਂ ਜੁੜਾਂ ਵੱਡੀਆਂ ਹੋਈਆਂ ਬੂਟਿਆਂ ਦੀਆਂ, ਟਾਹਲੀਆਂ ਟੂਲੀਆਂ ਹੋਈਆਂ ਖੜੀਆਂ ਹੋਈਆਂ, ਉਹ ਕਿਤੇ ਖੱਡਾਂ ਨਾਲ ਮਿਲ ਗਈਆਂ ਇੱਧਰਲੀਆਂ ਬਾਹਰਲੀਆਂ ਨਾਲ, ਜੁਗਾਂ ਦੀਆਂ ਨਾਲ। ਤੇ ਰਾਤ ਨੂੰ ਅਚਨਚੇਤ ਪਾਣੀ ਆ ਗਿਆ, ਕੰਟਰੋਲ ਹੋਇਆ ਨਹੀਂ ਤੇ ਫੱਟਾਂ ਦੀ ਮੁਰੰਮਤ ਹੁੰਦੀ ਸੀ, ਉਹ ਪਹਿਲਾਂ ਕਰਨੀ ਚਾਹੀਦੀ ਸੀ ਜਾਂ ਚੱਕੜੇ ਹੋਣੇ ਚਾਹੀਦੇ ਸਾਰੇ ਚਾਰ ਚੁਫੇਰੇ।
ਮੰਗ ਕੀ ਕਰਦੇ?
ਜ਼ਿਆਦਾ ਵਹਾਅ ਕਰਕੇ ਪ੍ਰੈਸ਼ਰ ਪੈ ਕੇ ਕਿਤੇ ਉਹਨੂੰ ਪਾਣੀ ਨੂੰ ਥਾਂ ਮਿਲ ਗਿਆ ਤੇ ਨੁਕਸਾਨ ਹੋ ਗਿਆ ਜੀ। ਬਾਕੀ ਤਾਂ 5-7 ਕਿੱਲੇ ਦਾ ਰੇਗ ਨਹੀਂ ਭਰਤੇ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ 5-7 ਕਿੱਲਿਆਂ ਦਾ।
ਕੀ ਮੰਗ ਕੀ ਕਰਦੇ ਹੋ?
ਮੰਗ ਜੀ ਮੁਆਵਜ਼ਾ, ਨਹੀਂ ਤਾਂ ਰੇਗ ਵਾਲੇ ਨੂੰ ਵੱਧ ਮੁਆਵਜ਼ਾ ਤੇ ਕਣਕ ਵਾਲਿਆਂ ਦਾ ਜਿਹੜੀ ਫਸਲ ਸਾਲ ਭਰ ਦੀ ਮਰ ਗਈ, ਖਰਚ ਹੋ ਚੁੱਕਿਆ ਸਾਰਾ, ਦਵਾਈਆਂ ਤੋਂ ਲੈ ਕਣਕ ਸਪਰੇਹਾਂ ਤੋਂ ਲਾ ਸਾਰਾ ਕੁਝ ਖਰਚ ਹੋ ਚੁੱਕਿਆ, DAP ਵੀ ਪਾਣੀ ਵੀ ਲੱਗ ਗਿਆ, ਰੇਹ ਵੀ ਪੈ ਗਈ, ਯੂਰੀਆ ਵੀ ਪੈ ਗਈ, ਇਹਦਾ ਮੁਆਵਜ਼ਾ ਮਿਲਣਾ ਚਾਹੀਦਾ ਜੀ ਸਭ ਨੂੰ।
ਜਿਹੜਾ ਫਸਲਾਂ ਦਾ ਨੁਕਸਾਨ ਹੋਇਆ ਹੈ, ਉਹਦਾ ਮੁਆਵਜ਼ਾ ਸਰਕਾਰ ਵੱਲੋਂ ਜਿੰਨਾ ਬਣਦਾ, ਉਹਦੀਆਂ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਉਹ ਜਲਦੀ ਜਲਦੀ ਦਿਵਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਜੇ ਜਿਹੜਾ ਨਹਿਰ ਟੁੱਟਣ ਦਾ ਕਾਰਨ ਕੀ ਹੈ, ਕੌਣ ਉਹਦੇ ਲਈ ਅਧਿਕਾਰੀ ਜ਼ਿੰਮੇਦਾਰ ਹੈ, ਕੌਣ ਕਰਮਚਾਰੀ ਜ਼ਿੰਮੇਦਾਰ ਹੈ, ਪਾਣੀ ਜਿਹੜਾ ਓਵਰਫਲੋ ਕਿਉਂ ਹੋਇਆ, ਜ਼ਿਆਦਾ ਕਿਉਂ ਛੱਡਿਆ ਗਿਆ, ਉਹਦੀ ਇਨਕੁਆਇਰੀ ਕਰਕੇ ਉਹਨਾਂ ਦੇ ਅਗੇਂਸਟ ਵੀ ਜਿਹੜੀ ਕਾਰਵਾਈ ਹੈ ਅਸੀਂ ਉਹ ਕਰਾਂਗੇ।
ਸਰ, ਕਿਸਾਨ ਗਿਰਦਾਵਰੀ ਦੀ ਮੰਗ ਕਰ ਰਿਹਾ ਕਿ ਨਾਲ ਦੀ ਨਾਲ ਤੁਰੰਤ ਗਿਰਦਾਵਰੀ।
ਉਹ ਤੁਰੰਤ ਅਸੀਂ ਐਕਚੁਅਲੀ ਪਾਣੀ ਖੜਾ ਹੈ ਵਿੱਚੇ ਵਿੱਚ, ਕੁਛ ਕਿਸਾਨ ਇਹ ਕਹਿ ਰਹੇ ਨੇ ਵੀ ਸ਼ਾਇਦ ਪਾਣੀ ਜਿਹੜਾ ਜ਼ਿਆਦਾ ਉਹ ਅੱਗੇ ਹੋਰ ਮਾਰ ਕਰ ਸਕਦਾ। ਉਹ ਵਿਦਇਨ ਵੀਕ ਜਿਹੜਾ ਅਸੀਂ ਇਹਦੀ ਗਿਰਦਾਵਰੀ ਕਰਾ ਕੇ ਤੇ ਇਹਦੀ ਮੁਆਵਜ਼ੇ ਦੀ ਜਿਹੜੀ ਅਸੈਸਮੈਂਟ ਲਾ ਕੇ ਅਸੀਂ ਉਹ ਦਿਵਾਉਣ ਦੀ ਕੋਸ਼ਿਸ਼ ਕਰਾਂਗੇ।